ਵਾਹਿਗੁਰੂ ਸਾਹਿਬ ਜੀਓ। ਸੁਨ ਅੰਧਾ ਕੈਸੇ ਮਾਰਗ ਪਾਵੈ,
ਅੰਧਾ ਕੈਸੇ ਮਾਰਗ ਪਾਵੈ,
ਕਰ ਗੈ ਲਿਹੋ ਓੜ ਨਿਭਾਵੈ।
ਲਿਓ ਓੜ ਨਿਭਾਵੈ।
ਕਹਾਂ ਬੁਝਾਰਤ ਬੂਝੈ ਡੋਰਾ,
ਕਹਾਂ ਬੁਝਾਰਤ ਬੂਝੈ
ਨਿਸ ਕਹੀਐ ਤੋ ਸਮਝੈ ਭੋਰਾ।
ਕਹੀਐ ਤੋ ਸਮਝੈ
ਕਹਾਂ ਬਿਸਨ ਪਦ ਗਾਵੈ ਗੁੰਗ,
ਬਿਸਨ ਪਦ ਗਾਵੈ ਗੁੰਗ,
ਜਤਨ ਕਰੈ ਤਉ ਪੀ ਸੁਰ ਭੰਗ।
ਜਤਨ ਕਰੈ ਤੋ ਵੀ ਸੁਰ ਭੰਗ।
ਕਹੈ ਪਿੰਗਲ ਪਰਬਤ ਪਰ ਭਵਨ,
ਪਿੰਗਲ ਪਰਬਤ ਪਰ ਭਵਨ,
ਨਹੀਂ ਹੋਤ ਊਹਾਂ ਉਸ ਗਵਨ।
ਨਹੀਂ ਹੋਤ ਊਹਾ ਉਸ ਗਵਨ।
ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ,
ਕਰਤਾਰ ਕਰੁਣਾ ਮੈਂ ਦੀਨ ਬੇਨਤੀ
ਨਾਨਕ ਤੁਮਰੀ ਕਿਰਪਾ ਤਰੈ।
ਨਾਨਕ ਤੁਮਰੀ ਕਿਰਪਾ ਤਰੈ।
ਨਾਨਕ ਤੁਮਰੀ ਕਿਰਪਾ ਤਰੈ।
ਨਾਨਕ ਤੁਮਰੀ ਕਿਰਪਾ ਤਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਹਜ਼ੂਰੀ ਵਿੱਚ ਬੈਠਣ ਦਾ ਇਹ ਸਮਾਂ ਸਤਿਗੁਰੂ ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਸਾਨੂੰ ਬਖਸ਼ਿਸ਼ ਹੋਇਆ। ਸੁਖਮਨੀ ਸਾਹਿਬ ਜੀ ਦੀ ਚੌਥੀ ਅਸ਼ਟਪਦੀ ਔਰ ਛੇਵੀਂ ਪੌੜੀ ਗੁਰਮੁਖੋ, ਇਹ ਆਪਾਂ ਅੱਜ ਵਿਚਾਰਨੀ ਹੈ। ਆਪ ਜੀ ਨੇ ਸੰਗਤੀ ਰੂਪ ਆਪਾਂ ਪਾਠ ਵੀ ਇਹਦਾ ਕੀਤਾ ਹੈ। ਅਖੀਰਲੀ ਪੰਕਤੀ ਹੈ, ਨਾਨਕ ਤੁਮਰੀ ਕਿਰਪਾ ਤਰੈ। ਇੱਕ ਹੁੰਦਾ ਮਨੁੱਖ ਦੇ ਆਪਣੇ ਯਤਨ, ਇੱਕ ਹੁੰਦਾ ਪਰਮਾਤਮਾ ਦੀ ਕਿਰਪਾ। ਧਰਮ ਦੀ ਦੁਨੀਆ ਇਹ ਕਹਿੰਦੀ ਹੈ ਕਿ ਤੇਰੇ ਯਤਨਾਂ ਦੇ ਨਾਲੋਂ ਪਰਮਾਤਮਾ ਦੀ ਕਿਰਪਾ ਵੱਡੀ ਹੈ। ਮਨੁੱਖ ਲੱਖਾਂ ਯਤਨ ਕਰ ਲਵੇ, ਪਰ ਜਿੱਥੇ ਪਰਮਾਤਮਾ ਦੀ ਕਿਰਪਾ ਨੇ ਪਹੁੰਚਣਾ ਹੈ, ਉੱਥੇ ਸਾਡੇ ਯਤਨ ਨਹੀਂ ਪਹੁੰਚ ਸਕਦੇ। ਜਿੱਥੈ ਤੂੰ ਸਮਰੱਥ ਤਿੱਥੈ ਕੋਇ ਨਾਹੀ। ਜਿੱਥੋਂ ਤੱਕ ਤੇਰੀ ਸਮਰੱਥਾ ਹੈ ਨਾ ਪਰਮਾਤਮਾ, ਉੱਥੇ ਕੋਈ ਦੂਜੀ ਤਾਕਤ ਨਹੀਂ ਪਹੁੰਚ ਸਕਦੀ।
ਤੋ ਧਰਮ ਦੀ ਦੁਨੀਆ ਦੀ ਇਹ ਮਾਨਤਾ ਹੈ ਗੁਰਮੁਖੋ, ਔਰ ਇਹ ਸੱਚ ਹੈ ਵੀ ਜਿੱਥੇ ਪਰਮਾਤਮਾ ਨੇ ਜੋ ਕੁਛ ਕਰ ਦੇਣਾ, ਸਾਡੇ ਯਤਨ ਕੁਛ ਨਹੀਂ ਕਰ ਸਕਦੇ। ਬਸ ਇਹੀ ਕੇਂਦਰੀ ਭਾਵ ਹੈ ਇਸ ਪਾਵਨ ਪਦੇ ਦਾ। ਤੋ ਆਓ ਆਪਾਂ ਨਾਲ ਨਾਲ ਵਿਚਾਰਦੇ ਹਾਂ। ਸੁਨ ਅੰਧਾ ਕੈਸੇ ਮਾਰਗ ਪਾਵੈ। ਅੰਨੇ ਨੂੰ ਕੋਈ ਗੱਲ ਸੁਣਾ ਦਈਏ, ਚੰਗੀ ਤਰ੍ਹਾਂ ਸੁਣਾ ਦਈਏ, ਕੀ ਇਕੱਲਾ ਸੁਣਨ ਦੇ ਨਾਲ ਉਹ ਮਾਰਗ ਤੇ ਸਹੀ ਚੱਲ ਪਵੇਗਾ? ਮੰਨ ਲਓ ਵੀ ਸਾਡੇ ਕੋਲ ਕੋਈ ਐਸਾ ਪੁਰਸ਼ ਬੈਠਾ ਜਿਹਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਆਪਾਂ ਨੂੰ ਐਂ ਕਹਿ ਦਈਏ ਵੀ ਇੱਥੋਂ ਸਿੱਧਾ ਜਾਈਂ, ਸੱਜੇ ਪਾਸੇ ਮੁੜੀ, ਅੱਗੇ ਇੱਕ ਅੱਗੇ ਟੀ ਪੁਆਇੰਟ ਆਏਗਾ, ਉੱਥੋਂ ਖੱਬੇ ਨੂੰ ਮੁੜ ਜੀ, ਫਿਰ ਸੱਜੇ ਨੂੰ ਮੁੜ ਜੀ, ਅੱਗੇ ITI ਚੌਂਕ ਆ ਜੂ। ਕੀ ਇਕੱਲਾ ਇੰਨੀ ਗੱਲ ਸੁਣਾਉਣ ਨਾਲ ਪਹੁੰਚ ਜਾਏਗਾ, ਪਹੁੰਚ ਸਕਦਾ ਉੱਥੇ ਉਹ? ਨਹੀਂ ਨਾ। ਪਾਤਸ਼ਾਹ ਕਹਿੰਦੇ ਫਿਰ ਹੱਲ ਕੀ ਹੈ? ਸਤਿਗੁਰੂ ਕਹਿਣ ਲੱਗੇ ਜੇ ਕੋਈ ਉਹਨੂੰ ਸੁਣਾਵੇ ਨਾ, ਪਰ ਉਹਦੀ ਬਾਂਹ ਪਕੜ ਕੇ ਨਾਲ ਨਾਲ ਤੋਰ ਲਵੇ। ਦੋ ਚੀਜ਼ਾਂ ਨੇ, ਇੱਕ ਨੇ ਕੇਵਲ ਨਕਸ਼ਾ ਸੁਣਾ ਦਿੱਤਾ, ਇੱਦਾਂ ਸੁਣਾ ਦਿੱਤਾ, ਇੱਕ ਨੇ ਸੁਣਾਇਆ ਨਹੀਂ, ਉਹਦੇ ਹੱਥ ਨੂੰ ਪਕੜ ਲਿਆ ਤੇ ਨਾਲ ਨਾਲ ਅਖੀਰ ਤੱਕ ਚਲਾ ਗਿਆ। ਤੇ ਸੱਚ ਇਹ ਹੈ ਗੁਰਮੁਖੋ, ਅੰਨੇ ਨੇ ਉਦੋਂ ਹੀ ਆਪਣੀ ਮੰਜ਼ਿਲ ਤੇ ਪਹੁੰਚਣਾ ਜਦ ਕੋਈ ਉਹਦਾ ਹੱਥ ਪਕੜ ਕੇ ਉਹਨੂੰ ਨਾਲ ਨਾਲ ਲੈ ਕੇ ਜਾਏਗਾ। ਆਹੀ ਅਰਥ ਨੇ। ਸੁਨ ਅੰਧਾ, ਕੇਵਲ ਗੱਲਾਂ ਸੁਣ ਕੇ ਅੰਧਾ ਕੈਸੇ ਮਾਰਗ ਪਾਵੈ, ਕਿਵੇਂ ਆਪਣੀ ਮਾਰਗ ਨੂੰ, ਆਪਣੇ ਸੱਚ ਦੇ ਰਸਤੇ ਨੂੰ ਪ੍ਰਾਪਤ ਕਰ ਸਕਦਾ ਹੈ? ਕਿਵੇਂ ਕਰੇਗਾ? ਕਰ ਗਹਿ, ਕਰ ਕਹਿੰਦੇ ਨੇ ਹੱਥ ਨੂੰ, ਗਹਿ ਕਹਿੰਦੇ ਨੇ ਪਕੜ ਲੈਣ ਨੂੰ। ਕਰ ਗਹਿ ਲੇਹੋ ਓੜ ਨਿਭਾਵੈ। ਜੇ ਕੋਈ ਉਹਦਾ ਹੱਥ ਪਕੜ ਕੇ ਉਹਨੂੰ ਨਾਲ ਨਾਲ ਅਖੀਰ ਤੱਕ ਲੈ ਕੇ ਜਾਵੇ, ਗੱਲ ਤਾਂ ਬਣਨੀ ਹੈ। ਅਰਥ ਕੀ ਬਣਿਆ? ਗੁਰੂ ਦੀ ਕਿਰਪਾ ਕੇਵਲ ਸਾਨੂੰ ਸਮਝਾਉਂਦੀ ਨਹੀਂ ਹੈ ਗੁਰਮੁਖੋ। ਗੁਰੂ ਕੇਵਲ ਸਾਨੂੰ ਕੇਵਲ ਗੱਲਾਂ ਨਾਲ ਨਹੀਂ ਸਮਝਾਉਂਦਾ, ਗੁਰੂ ਜੀ ਸਾਡਾ ਹੱਥ ਪਕੜ ਕੇ ਸਾਨੂੰ ਨਾਲ ਨਾਲ ਲੈ ਕੇ ਚੱਲਦੇ ਹੈ।
ਇਹ ਉਹਦੀ ਕਿਰਪਾ ਹੈ। ਜਿਵੇਂ ਜਿਵੇਂ ਹੁੰਦਾ ਨਾ, ਕਈ ਵਾਰ ਆਪਾਂ ਕਹਿ ਦਈਏ ਵੀ ਸਲਾਹਾਂ ਦੇਣ ਵਾਲੇ ਲੱਖਾਂ ਹੁੰਦੇ ਨੇ ਵੀ ਇੰਜ ਕਰ ਲੈ, ਇੰਜ ਕਰ ਲੈ, ਐਂ ਕਰਨਾ ਸੀ। ਜੇ ਕਹਿ ਦਈਏ ਵੀ ਆ ਮੇਰੇ ਨਾਲ ਤੁਰ ਪਾ, ਫਿਰ ਕੋਈ ਨਹੀਂ ਤੁਰਦਾ ਨਾਲ। ਇੱਦਾਂ ਹੀ ਹੁੰਦਾ ਨਾ। ਸਲਾਹਾਂ ਜਿੰਨੀਆਂ ਮਰਜ਼ੀ ਲੈ ਲਓ, ਐ ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਲੋਕ ਸਲਾਹ ਦਿੰਦੇ ਆ, ਇੱਦਾਂ ਇੱਦਾਂ ਕਰ ਲੈਣਾ ਸੀ, ਇੱਦਾਂ। ਪਰ ਜਦੋਂ ਕਹੀਏ ਵੀ ਆਓ ਜੀ ਨਾਲ ਵੀ, ਇੰਨੇ ਦਿੰਨੇ ਉਹ ਸਲਾਹਾਂ, ਇੱਕ ਅੱਧਾ ਨਾਲ ਵੀ ਤੁਰ ਪੋ, ਉਦੋਂ ਕੋਈ ਨਹੀਂ ਤੁਰਦਾ। ਇਹਦਾ ਅਰਥ ਕੀ ਬਣਦਾ? ਵੀ ਤੈਨੂੰ ਗੱਲਾਂ ਸਮਝਾਉਣ ਵਾਲੇ ਬਹੁਤ ਨੇ, ਨਾਲ ਤੁਰਨ ਵਾਲਾ ਕੋਈ ਨਹੀਂ। ਗੁਰੂ ਗੁਰਮੁਖੋ ਇੱਦਾਂ ਦਾ ਨਹੀਂ ਹੈ। ਗੁਰੂ ਜੀ ਇਕੱਲੇ ਸਾਨੂੰ ਗੱਲਾਂ ਸੁਣਾਉਂਦੇ ਨਹੀਂ, ਸਤਿਗੁਰੂ ਜੀ ਸਾਡੇ ਨਾਲ ਤੁਰਦੇ ਹਨ। ਮਾਰਗ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ ਜਿਨ੍ਹਾਂ ਦਾ ਕੋਈ ਹੱਥ ਪਕੜ ਕੇ ਨਾਲ ਤੁਰ ਪਵੇ, ਫਿਰ ਅੰਨ੍ਹਿਆਂ ਨੂੰ ਵੀ ਮਾਰਗ ਮਿਲ ਜਾਂਦਾ ਹੈ। ਪਰ ਕੱਲਾ ਸੁਣ ਕੇ, ਗੱਲਾਂ ਸੁਣ ਕੇ ਕਿਸੇ ਨੂੰ ਕੋਈ ਮੰਜ਼ਿਲ ਪ੍ਰਾਪਤ ਨਹੀਂ ਹੁੰਦੀ ਹੈ। ਇਹਦਾ ਇੱਕ ਅਰਥ ਇਹਦਾ ਇਹ ਬਣ ਗਿਆ, ਇੱਕ ਅਰਥ ਦੂਜਾ ਬਣੇਗਾ। ਜੇ ਸਿੱਖਾ ਤੂੰ ਇਹ ਸਮਝ ਲਵੇਂ ਵੀ ਕੱਲਾ ਗੁਰੂ ਦੀਆਂ ਗੱਲਾਂ ਸੁਣ ਕੇ ਤੂੰ ਪਾਰ ਲੱਗ ਜਾਏਗਾ, ਤੇ ਗੱਲ ਤੇਰੀ ਵੀ ਨਹੀਂ ਬਣਨੀ। ਗੁਰੂ ਦਾ ਲੜ ਪਕੜੇਗਾ, ਗੁਰੂ ਦਾ ਹੱਥ ਪਕੜੇਗਾ ਤੇ ਓੜਕ ਤਾਂ ਨਿਭੇਗਾ। ਹੁੰਦਾ ਨਾ, ਅੱਜ ਕੀਰਤਨ ਸੁਣ ਕੇ ਆਏ ਹਾਂ ਜੀ, ਕਥਾ ਸੁਣ ਕੇ ਆਏ ਹਾਂ, ਵੀ ਇਹਦੇ ਨਾਲ ਕੀ ਹੋ ਜਾਣਾ। ਗੱਲ ਤਾਂ ਹੈ ਕਿ ਸ਼ਬਦ ਨੂੰ, ਗੁਰੂ ਕੀ ਬਾਣੀ ਦੇ ਸ਼ਬਦ ਨੂੰ ਪਕੜਿਆ ਤੂੰ, ਗੁਰੂ ਕੇ ਸ਼ਬਦ ਨੂੰ ਤੂੰ ਆਪਣੇ ਅੰਦਰ ਗ੍ਰਹਿਣ ਕੀਤਾ, ਪੱਲਾ ਪਕੜ ਗੁਰੂ ਦਾ। ਇਸ ਕਰਕੇ ਕਿਉਂਕਿ ਗੁਰਮੁਖੋ ਧਰਮ ਦੀ ਦੁਨੀਆ ਅੰਦਰ ਨਾ ਅੰਨਾ ਜਿਹੜਾ ਹੈ, ਅੰਨਾ ਸ਼ਬਦ ਕਦੇ ਵੀ ਉਹਦੇ ਲਈ ਆਇਆ ਹੀ ਨਹੀਂ ਜਿਹੜਾ ਅੱਖ ਬਾਹਰਲੀ ਅੱਖ ਤੋਂ ਅੰਨਾ ਹੈ। ਗੁਰੂ ਨੇ ਅੰਨਾ ਕਿਹਾ ਹੀ ਨਹੀਂ ਉਹਨੂੰ। ਧਰਮ ਦੀ ਦੁਨੀਆ ਅੰਦਰ ਗੁੰਗਾ ਵੀ ਉਹ ਨਹੀਂ ਹੈ। ਅੱਗੇ ਗੁੰਗੇ ਦੀ ਗੱਲ ਵੀ ਆਉਣੀ ਹੈ। ਗੁਰੂ ਪਾਤਸ਼ਾਹ ਨੇ ਜਿਨ੍ਹਾਂ ਨੂੰ ਅਸੀਂ ਬੋਲੇ ਸਮਝਦੇ ਹਾਂ, ਉਹਨਾਂ ਨੂੰ ਬੋਲਾ ਵੀ ਨਹੀਂ ਕਿਹਾ। ਗੁਰੂ ਪਾਤਸ਼ਾਹ ਨੇ ਕਿਹਾ ਗੁੰਗੇ ਦੇ ਵੀ ਅਰਥ ਬਦਲੇ ਬਾਣੀ ਅੰਦਰ, ਗੁਰੂ ਨੇ ਅੰਨੇ ਦੇ ਵੀ ਅਰਥ ਬਦਲੇ ਬਾਣੀ ਅੰਦਰ, ਗੁਰੂ ਨੇ ਗੁੰਗੇ ਦੇ ਵੀ ਅਰਥ ਬਦਲੇ ਬਾਣੀ ਅੰਦਰ। ਜਿਨ੍ਹਾਂ ਨੂੰ ਅਸੀਂ ਗੁੰਗੇ ਬੋਲੇ ਮੰਨਦੇ ਹਾਂ, ਗੁਰੂ ਪਾਤਸ਼ਾਹ ਕਹਿੰਦੇ ਇਹ ਨਹੀਂ। ਜੇ ਅਸੀਂ ਕਹਿੰਦੇ ਹਾਂ ਨਾ ਵੀ ਮਨੁੱਖ ਨੂੰ ਦਿਖਾਈ ਨਹੀਂ ਦਿੰਦਾ ਜੀ, ਅੰਨਾ ਹੈ, ਪਾਤਸ਼ਾਹ ਕਹਿੰਦੇ ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹੀ।
ਉਹਨਾਂ ਨੂੰ ਅੰਨੇ ਨਹੀਂ ਕਹਿਣਾ ਚਾਹੀਦਾ ਭਾਈ ਜਿਨ੍ਹਾਂ ਦੇ ਮੁਖ ਉੱਤੇ ਅੱਖਾਂ ਦੀ ਰੌਸ਼ਨੀ ਨਹੀਂ ਹੈ। ਅੰਧੇ ਕੌਣ ਨੇ? ਅੰਧੇ ਸੇਈ ਨਾਨਕਾ ਜੇ ਖਸਮੈ ਕੁੱਥੇ ਜਾਹੇ। ਕੁੱਥੇ ਕੀ ਹੁੰਦਾ? ਖੁੰਝੇ, ਬਿਨਾਂ ਖਸਮ ਤੋਂ। ਕਣ ਕਣ ਵਿੱਚ ਪਰਮਾਤਮਾ ਬੈਠਾ ਹੈ, ਰੋਮ ਰੋਮ ਵਿੱਚ ਪਰਮਾਤਮਾ ਸਮਾਇਆ, ਤਾਂ ਵੀ ਵਾਹਿਗੁਰੂ ਪਰਮੇਸ਼ਰ ਤੋਂ ਪਰੇ ਹੀ ਰਹਿੰਦੇ ਹਨ। ਪਾਤਸ਼ਾਹ ਕਹਿੰਦੇ ਅਸਲ ਤਾਂ ਅੰਨੇ ਉਹ ਹੈ ਜਿਨ੍ਹਾਂ ਨੂੰ ਇੱਕ ਇੱਕ ਧਾਰਮਿਕ ਅਸਥਾਨ ਦੇ ਉੱਤੇ ਪਈ ਮੂਰਤੀ ਦਿਖ ਜਾਂਦੀ ਹੈ, ਪਰ ਕਣ ਕਣ ਵਿੱਚ ਬੈਠਾ ਪਰਮਾਤਮਾ ਨਹੀਂ ਦਿਖਦਾ। ਇੱਦਾਂ ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਨੇ ਅੰਨੇ, ਉਹ ਨੇ ਅੰਨੇ ਜਿਹੜੇ ਪੱਥਰ ਦੀ ਮੂਰਤੀ ਨੂੰ ਦੁੱਧ ਛਕਾਈ ਜਾਂਦੇ ਨੇ, ਪਰ ਜਿਉਂਦਿਆਂ ਮਨੁੱਖਾਂ ਦੇ ਕੋਲੋਂ ਹੱਕ ਖੋਹੀ ਜਾਂਦੇ ਨੇ। ਹੁੰਦਾ ਨਾ ਇੱਦਾਂ, ਜਿਉਂਦਿਆਂ ਦੇ ਕੋਲੋਂ ਖੋਹਣਾ ਤੇ ਪੱਥਰਾਂ ਦੇ ਮੂੰਹ ਵਿੱਚ ਪਾਉਣਾ। ਇਹਦਾ ਅਰਥ ਬਣਦਾ ਤੈਨੂੰ ਕਾਰੀਗਰ ਦੀਆਂ ਬਣਾਈਆਂ ਮੂਰਤੀਆਂ ਦਿਖਦੀਆਂ ਨੇ, ਰੱਬ ਦੀਆਂ ਬਣਾਈਆਂ ਮੂਰਤੀਆਂ ਦਿਖਦੀਆਂ ਹੀ ਨਹੀਂ। ਇਹਨੂੰ ਕਿਹਾ ਬਾਣੀ ਨੇ ਅੰਨਾ ਹੈ ਇਹ, ਜਿਹਨੂੰ ਕਣ ਕਣ ਵਿੱਚ ਬੈਠਾ ਪਰਮਾਤਮਾ ਨਹੀਂ ਦਿਖਦਾ, ਜਿਹਨੂੰ ਰੱਬ ਦੀ ਬਣਾਈ ਮੂਰਤੀ ਦਿਖਦੀ ਨਹੀਂ, ਪੱਥਰ ਦੀ ਬਣਾਈ ਦਿਖਦੀ ਹੈ। ਇੱਦਾਂ ਤੋ ਪਾਤਸ਼ਾਹ ਕਹਿੰਦੇ ਸੁਨ ਅੰਧਾ ਕੈਸੇ ਮਾਰਗ ਪਾਵੈ। ਕੇਵਲ ਗੱਲਾਂ ਨੂੰ ਸੁਣ ਕੇ ਅੰਨਾ ਕਿਵੇਂ ਆਪਣੇ ਮਾਰਗ ਦੀ ਪ੍ਰਾਪਤੀ ਕਰੇਗਾ? ਕਦੋਂ ਕਰੇਗਾ? ਕਰ ਗਹਿ ਲਿਹੋ ਓੜ ਨਿਭਾਵੈ, ਕਹਾਂ ਬੁਝਾਰਤ ਬੂਝੈ ਡੋਰਾ। ਡੋਰਾ ਹੁੰਦਾ ਬੋਲਾ। ਕਹਿੰਦੇ ਬੋਲੇ ਨੂੰ ਕੋਈ ਇਦਾਂ ਬੁਝਾਰਤ ਪਾ ਦਈਏ, ਕਹਾਂ ਬੁਝਾਰਤ ਬੂਝੈ ਡੋਰਾ। ਇਸ਼ਾਰਾ, ਬੁਝਾਰਤ ਦਾ ਕੀ ਅਰਥ ਹੈ ਇੱਥੇ? ਇਸ਼ਾਰਾ। ਇਦਾਂ ਮੰਨ ਲਓ ਬਿਲਕੁਲ ਇਦਾਂ ਬੋਲਾ ਬੰਦਾ, ਉਹਨੂੰ ਇਸ਼ਾਰੇ ਨਾਲ ਸਮਝਾਇਆ ਜਾਂਦਾ ਨਾ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਇਕੱਲੇ ਇਸ਼ਾਰੇ ਦੇ ਨਾਲ ਹੋ ਸਕਦਾ ਵੀ ਬੋਲੇ ਨੂੰ ਚੰਗੀ ਤਰ੍ਹਾਂ ਸਮਝ ਨਾ ਪਵੇ। ਕਿਵੇਂ ਨਾ ਪਵੇ? ਨਿਸ ਕਹੀਐ, ਉਹਨੂੰ ਕਹੀਏ ਵੀ ਰਾਤ ਹੈ, ਇਸ਼ਾਰੇ ਨਾਲ ਕੀ ਕਹੀਏ? ਰਾਤ ਹੈ, ਤਾਂ ਉਹ ਸਮਝੈ ਭੋਰਾ। ਭੋਰਾ ਹੁੰਦਾ ਦਿਨ, ਚਾਨਣ। ਕਹਿਣ ਲੱਗੇ ਅਸੀਂ ਉਹਨੂੰ ਇਸ਼ਾਰੇ ਦੇ ਨਾਲ ਰਾਤ ਸਮਝਾਈਏ, ਹੋ ਸਕਦਾ ਉਹਨੂੰ ਦਿਨ ਸਮਝ ਲੱਗ ਜਾਏ। ਹੁੰਦਾ ਨਾ ਇੱਦਾਂ, ਜਿਵੇਂ ਉਹ ਗਾਂਗੇ ਤੇਲੀ ਦੇ ਨਾਲ ਹੋ ਗਈ ਸੀ ਕਿਸੇ ਪੰਡਤ ਦੀ ਬਹੁਤ ਵੱਡੀ ਚਰਚਾ ਹੋ ਗਈ ਸੀ। ਉਹ ਪਿੰਡ ਦੇ ਵਿੱਚ ਪੰਡਤ ਜੀ ਆਏ, ਕਹਿੰਦੇ ਚਰਚਾ ਕਰਨੀ ਆ। ਉਹ ਕਹਿੰਦੇ ਪੰਡਤ ਬਹੁਤ ਤਕੜਾ ਹੈ, ਇਹਦੇ ਨਾਲ ਚਰਚਾ ਨਹੀਂ ਕਿਸੇ ਨੇ ਕਰਨੀ। ਉਹ ਕਹਿੰਦਾ ਕਰੋ। ਸੋਚਣ ਲੱਗੇ ਵੀ ਪਿੰਡ ਦੀ ਬੇਇੱਜ਼ਤੀ ਬਹੁਤ ਹੈ। ਉਹ ਗੁਰਮੁਖੋ ਗੋਂਗਾ ਤੇਲੀ ਬਿਠਾਤਾ ਉਹਨਾਂ ਨੇ ਲਿਆ ਕੇ ਉਹਦੇ ਸਾਹਮਣੇ।
ਹੁਣ ਗਾਂਗਾ ਤੇਲੀ ਦੀ ਸੁਣਦਾ ਤੇ ਉਹਨੂੰ ਹੈ ਨਹੀਂ, ਉਹ ਤਾਂ ਇਸ਼ਾਰਿਆਂ ਨਾ ਬੋਲਦਾ ਸੀ ਨਾ ਸੁਣਦਾ ਸੀ। ਇੱਦਾਂ ਤੋ ਕਈ ਵਾਰ ਇੱਦਾਂ ਹੋ ਜਾਂਦਾ ਹੈ। ਤੋ ਪਾਤਸ਼ਾਹ ਕਹਿੰਦੇ ਕਹਾਂ ਬੁਝਾਰਤ ਬੂਝੈ ਡੋਰਾ, ਕੱਲਾ ਇਸ਼ਾਰਿਆਂ ਦੇ ਨਾਲ ਭਾਈ ਤੂੰ ਕਿਵੇਂ ਬੋਲੇ ਨੂੰ ਸਮਝਾਵੇਂਗਾ? ਨਿਸ ਕਹੀਐ, ਰਾਤ ਕਹੀਏ ਤਉ ਸਮਝੈ ਭੋਰਾ। ਹੋ ਸਕਦਾ ਉਹ ਦਿਨ ਸਮਝ ਲਵੇ, ਤੂੰ ਕੁਛ ਹੋਰ ਸਮਝਾਵੇਂ ਉਹ ਕੁਛ ਹੋਰ ਹੀ ਸਮਝ ਲਵੇ। ਕਹਾਂ ਬਿਸਨ ਪਦ ਗਾਵੈ ਗੁੰਗ, ਗੁੰਗਾ ਬੋਲ ਨਹੀਂ ਸਕਦਾ ਹੁੰਦਾ ਜਿਹੜਾ। ਪਾਤਸ਼ਾਹ ਕਹਿੰਦੇ ਜਿਹੜਾ ਕਿੱਥੇ ਗੁੰਗਾ ਵਿਸ਼ਨੂੰ ਦੇ ਪਦੇ ਗਾ ਲਵੇਗਾ, ਵਿਸ਼ਨੂੰ ਦੀਆਂ ਵਡਿਆਈਆਂ ਗਾ ਲਵੇ, ਜਿਹੜਾ ਹੈ ਹੀ ਗੁੰਗਾ ਹੈ, ਜਿਹੜਾ ਹੈ ਹੀ ਗੁੰਗਾ ਹੈ, ਪਾਤਸ਼ਾਹ ਕਹਿੰਦੇ ਉਹਨੂੰ ਕਹੀਏ ਤੂੰ ਗਾ, ਉਹ ਨਹੀਂ ਗਾ ਸਕਦਾ। ਉਹ ਤੇ ਭਾਈ ਦੋ ਚਾਰ ਅੱਖਰ ਵੀ ਚੰਗੀ ਤਰ੍ਹਾਂ ਨਹੀਂ ਬੋਲ ਸਕਦਾ। ਜਿਹੜਾ ਦੋ ਚਾਰ ਅੱਖਰ ਵੀ ਸਹੀ ਤਰੀਕੇ ਨਾਲ ਨਹੀਂ ਬੋਲ ਸਕਦਾ, ਉਹਨੂੰ ਕਹੀਏ ਵੀ ਵਿਸ਼ਨੂੰ ਦੇ ਪਦ ਗਾ, ਵਿਸ਼ਨੂੰ ਦੀ ਮਹਿਮਾ ਗਾ, ਉਹਨੇ ਕਿੱਥੇ ਗੁਰਮੁਖੋ ਗਾਉਣੀ ਹੈ। ਯਤਨ ਕਰੈ, ਉਹ ਗੁੰਗਾ ਯਤਨ ਵੀ ਕਰ ਲਵੇ, ਤਉ ਪੀ ਤਾਂ ਵੀ ਸੁਰ ਭੰਗ, ਤਾਂ ਵੀ ਸੁਰ ਤੋਂ ਪਰੇ ਹੋਵੇਗਾ, ਉਹ ਤੋਂ ਨਹੀਂ ਗਾਏ ਜਾਣੇ, ਤਾਂ ਵੀ ਬੇਸੁਰਾ ਹੀ ਹੋਵੇਗਾ, ਉਹ ਗਾ ਨਹੀਂ ਸਕਦਾ। ਕਹਿ ਪਿੰਗਲ ਪਰਬਤ ਪਰ ਭਵਨ, ਪਿੰਗਲੇ ਨੂੰ ਕਹੀਏ ਤੂੰ ਪਰਬਤਾਂ ਦੇ ਉੱਤੇ, ਉੱਚਿਆਂ ਭਵਨਾਂ ਦੇ ਉੱਤੇ ਚੜ੍ਹ ਜਾ ਆਪਣੇ ਯਤਨਾਂ ਦੇ ਨਾਲ। ਨਹੀਂ ਹੋਤ ਊਹਾ ਉਸ ਗਵਣ, ਪਾਤਸ਼ਾਹ ਕਹਿੰਦੇ ਇਹ ਯਤਨ ਇਹ ਗਵਣ ਉਹਦੇ ਕੋਲੋਂ ਨਹੀਂ ਹੋਣਾ। ਕਿਉਂ? ਕਿਉਂਕਿ ਪਿੰਗਲਾ ਹੈ। ਉਹ ਤਾਂ ਭਾਈ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਜਾਣ ਲੱਗਿਆ ਔਖਾ ਹੁੰਦਾ। ਅਸੀਂ ਉਹਨੂੰ ਕਹੀਏ ਵੀ ਇਕੱਲਾ ਆਪਣੇ ਯਤਨਾਂ ਦੇ ਨਾਲ ਤੂੰ ਪਹਾੜ ਚੜ੍ਹ ਜਾ। ਪਾਤਸ਼ਾਹ ਕਹਿੰਦੇ ਜਿਹੜਾ ਪਿੰਗਲਾ ਇੱਕ ਥਾਂ ਤੋਂ ਦੂਜੀ ਥਾਂ ਉੱਤੇ ਬੜੇ ਔਖ ਨਾਲ ਜਾਂਦਾ, ਉਹਨੇ ਆਪਣੇ ਯਤਨਾਂ ਦੇ ਨਾਲ ਕਿੱਥੇ ਪਹਾੜਾਂ ਨੂੰ ਚੜ੍ਹ ਜਾਣਾ ਹੈ, ਨਹੀਂ ਚੜ੍ਹ ਸਕਦਾ। ਪਰ ਫੇਰ ਸਤਿਗੁਰੂ ਪਾਤਸ਼ਾਹ ਕਹਿੰਦੇ ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ। ਹੇ ਕਰਤਾਰ, ਮੈਂ ਦੀਨ ਬਣ ਕੇ ਤੇਰੇ ਅੱਗੇ ਬੇਨਤੀ ਕਰਦਾ ਹਾਂ। ਕੀ ਬੇਨਤੀ ਹੈ? ਨਾਨਕ ਤੁਮਰੀ ਕਿਰਪਾ ਤਰੈ। ਇਹ ਸਾਰੇ ਆਪਣੇ ਯਤਨਾਂ ਦੇ ਨਾਲ ਤਾਂ ਕੁਛ ਨਹੀਂ ਕਰ ਸਕਦੇ, ਪਰ ਇਹ ਸਾਰੇ ਤੇਰੇ ਯਤਨਾਂ ਦੇ ਨਾਲ ਪਾਰ ਹੋ ਸਕਦੇ ਐ। ਤੇਰੇ ਯਤਨਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਅੰਨਾ ਵੀ ਤੇਰੀ ਕਿਰਪਾ ਦੇ ਨਾਲ ਮਾਰਗ ਪਾ ਸਕਦਾ ਹੈ। ਧਿਆਨ ਦਿਓ ਜੀ। ਦੂਜਾ ਕਿਹਾ ਸੀ ਸਤਿਗੁਰੂ ਪਾਤਸ਼ਾਹ ਤੇਰੀ ਕਿਰਪਾ ਦੇ ਨਾਲ ਬੋਲਾ ਵੀ ਸਭ ਕੁਝ ਸਮਝ ਸਕਦਾ ਹੈ, ਤੇਰੀ ਕਿਰਪਾ ਦੇ ਨਾਲ ਗੁੰਗਾ ਵੀ ਬਿਸਨ ਪਦ ਗਾ ਸਕਦਾ ਹੈ, ਤੇਰੀ ਕਿਰਪਾ ਦੇ ਨਾਲ ਪਿੰਗਲ ਵੀ ਪਹਾੜ ਤੇ ਚੜ੍ਹ ਸਕਦਾ ਹੈ। ਪਰ ਕਦੋਂ? ਨਾਨਕ ਤੁਮਰੀ ਕਿਰਪਾ ਤਰੈ, ਜਦੋਂ ਤੇਰੀ ਕਿਰਪਾ ਹੋਵੇਗੀ। ਔਰ ਸੱਚ ਹੈ ਗੁਰਮੁਖੋ, ਜਦੋਂ ਅਸੀਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਬਚਨ ਪੜ੍ਹਦੇ ਹਾਂ, ਪਿੰਗਲ ਪਰਬਤ ਪਾਰ ਪਰੇ, ਖਲ ਚਤਰ ਬਕੀਤਾ। ਖਲ ਹੁੰਦਾ ਮੂਰਖ। ਪਰਮਾਤਮਾ ਦੀ ਕਿਰਪਾ ਹੋਵੇ, ਸਾਧੂ ਦੀ ਸੰਗਤ ਕੀ ਕਰਦੀ? ਇਹ ਜਿਹੜਾ ਇਹਦਾ ਸੈਂਟਰਲ ਆਈਡੀਆ ਨਾ, ਉਹ ਹੈ ਮਹਿਮਾ ਸਾਧੂ ਸੰਗ ਕੀ। ਸੁਣੋ ਮੇਰੇ ਮੀਤਾ, ਐ ਮੇਰੇ ਮਿੱਤਰ, ਗੁਰੂ ਦੀ ਮਹਿਮਾ ਸੁਣ। ਗੁਰੂ ਦੀ ਮਹਿਮਾ ਕੀ ਹੈ? ਗੁਰੂ ਦੀ ਸਮਰੱਥਾ ਸੁਣ, ਗੁਰੂ ਕੀ ਕਰ ਸਕਦਾ ਹੈ, ਕੀ ਕਰ ਸਕਦਾ ਹੈ? ਪਿੰਗਲ ਪਰਬਤ ਪਾਰ ਪਰੀ, ਗੁਰੂ ਪਿੰਗਲਿਆਂ ਨੂੰ ਵੀ ਪਰਬਤਾਂ ਤੋਂ ਪਰੇ ਤੱਕ ਲਿਜਾ ਸਕਦਾ ਹੈ। ਖਲ ਚਤਰ ਬਕੀਤਾ, ਖਲ ਮੂਰਖਾਂ ਨੂੰ ਵੀ ਚੰਗੇ ਬੋਲਣ ਵਾਲੇ ਵਕਤਾ ਬਣਾ ਸਕਦਾ ਹੈ। ਅੰਧਲੇ ਤਿਰ ਭਵਨ ਸੂਝਿਆ, ਅੰਨਿਆਂ ਮਨੁੱਖਾਂ ਨੂੰ ਵੀ ਤਿੰਨਾਂ ਭਵਨਾਂ ਦੀ ਸੋਝੀ ਦੇ ਸਕਦਾ ਹੈ। ਅੰਧਲੇ ਤਿਰ ਭਵਨ ਸੂਝਿਆ ਗੁਰ ਭੇਟ ਪੁਨੀਤਾ, ਗੁਰੂ ਦੀ ਭੇਟ ਕਰ ਲਈਏ ਤੇ ਪਾਪੀ ਵੀ ਪੁਨੀਤ ਹੋ ਜਾਂਦੇ ਹਨ। ਇਹ ਹੈ ਮਹਿਮਾ ਸਾਧੂ ਸੰਗ ਕੀ। ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਇੱਕ ਨੁਕਤਾ ਸਮਝੋ ਜੀ ਗੁਰਮੁਖੋ, ਧੰਨ ਗੁਰੂ ਪਾਤਸ਼ਾਹ ਜੀ ਨੇ ਨਾ ਜਦੋਂ ਵੀ ਗੱਲ ਕੀਤੀ ਉਹ ਸਾਡੀ ਆਤਮਿਕ ਅਵਸਥਾ ਦੀ ਕੀਤੀ, ਭਾਵੇਂ ਅੰਨੇ ਦੀ ਕੀਤੀ, ਗੁੰਗੇ ਦੀ ਕੀਤੀ, ਬੋਲੇ ਦੀ ਕੀਤੀ, ਪਿੰਗਲੇ ਦੀ ਕੀਤੀ। ਹੋ ਸਕਦਾ ਬਾਹਰ ਦਾ ਬੋਲਾ ਕੁਦਰਤ ਦੇ ਕਹਿਰ ਦੇ ਨਾਲ ਕੋਈ ਬਣਿਆ ਹੋਵੇ, ਹੋ ਸਕਦਾ ਬਾਹਰ ਦਾ ਅੰਨਾ ਕੁਦਰਤ ਨੇ ਬਣਾ ਦਿੱਤਾ, ਬਾਹਰ ਦਾ ਬੋਲਾ, ਬਾਹਰ ਦਾ ਪਿੰਗਲਾ ਤੇਰੇ ਆਪਣੇ ਹੀ ਕੁਛ ਨਾ ਹੋਣ, ਤੇਰੀ ਗਲਤੀ ਨਾ ਹੋਵੇ। ਕਈ ਵਾਰ ਕੋਈ ਬੱਚਿਆਂ ਨੂੰ ਜਿਉਂਦੇ ਬੱਚੇ ਜੰਮਦੇ ਨੇ ਪੋਲੀਓ ਹੋ ਜਾਂਦਾ, ਪਿੰਗਲੇ ਹੋ ਜਾਂਦੇ, ਇੱਦਾਂ ਕੀ ਕਰਨਾ? ਇਹ ਤਾਂ ਉਸ ਰੱਬ ਦੀ ਰਜ਼ਾ ਹੈ ਨਾ। ਪਰ ਪਾਤਸ਼ਾਹ ਕਹਿੰਦੇ ਚੇਤਾ ਰੱਖੀ, ਦਿਮਾਗੀ ਤੌਰ ਦੇ ਉੱਤੇ ਅਕਲ ਦੇ ਅੰਨੇ ਬੰਦੇ ਆਪ ਬਣਦੇ ਐ। ਅਕਲ ਤੋਂ ਗੁੰਗੇ, ਅਕਲ ਤੋਂ ਬੋਲੇ, ਅਕਲ ਤੋਂ ਪਿੰਗਲੇ ਦੁਨੀਆ ਦੇ ਲੋਕ ਆਪ ਬਣਦੇ ਐ, ਇਹਨਾਂ ਨੂੰ ਕਿਸੇ ਨੇ ਨਹੀਂ ਬਣਾਇਆ। ਇੱਕ ਹੁੰਦਾ ਸਰੀਰਕ ਤੌਰ ਤੇ ਅੰਨਾ, ਇੱਕ ਹੁੰਦਾ ਅਕਲ ਦਾ ਅੰਨਾ। ਅਕਲ ਦਾ ਅੰਨਾ ਬੰਦਾ ਆਪ ਬਣਦਾ ਹੈ। ਕਿਹਾ ਨਾ ਪਾਤਸ਼ਾਹ ਨੇ, ਮਾਇਆ ਧਾਰੀ ਅਤ। ਅੱਛਾ, ਮਾਇਆ ਧਾਰੀ ਦਾ ਕੀ ਅਰਥ ਹੈ? ਜਿਹੜਾ ਅਮੀਰ ਹੈ? ਨਹੀਂ ਨਹੀਂ, ਜਿਹਨੇ ਬੁੱਧੀ ਉੱਤੇ ਮਾਇਆ ਦਾ ਹੰਕਾਰ ਧਾਰਨ ਕਰ ਲਿਆ। ਮਾਇਆ ਧਾਰੀ ਜਿਹਨੇ ਆਪਣੀ ਬੁੱਧੀ ਉੱਤੇ ਮਾਇਆ ਦਾ ਹੰਕਾਰ ਨੂੰ ਵੀ ਆਪਾਂ ਵੀ ਕੁਛ ਹਾਂ। ਨਹੀਂ, ਅਮੀਰ ਹੋਣਾ ਕੋਈ ਗੁਨਾਹ ਥੋੜ੍ਹਾ ਹੈ, ਅਮੀਰ ਹੋਣਾ ਤੇ ਚੰਗੀ ਗੱਲ ਹੈ ਗੁਰਮੁਖੋ। ਮੈਂ ਤਾਂ ਕਹਿੰਦਾ ਹੁੰਦਾ ਹਰ ਇੱਕ ਸਿੱਖ ਅਮੀਰ ਤੋਂ ਅਮੀਰ ਹੀ ਹੋਵੇ। ਸਿੱਖ ਦੇ ਕੋਲੇ ਤਾਂ ਧਨ ਦੀ ਕਮੀ ਨਹੀਂ ਰਹਿਣੀ ਚਾਹੀਦੀ। ਪਿਛਲੇ ਦਿਨ ਨਾ ਉਹ ਇੱਕ ਖਾਨ ਸਰ ਨੇ, ਤੁਸੀਂ ਦੇਖਿਆ ਹੋਣਾ YouTube ਤੇ, ਬੜੇ ਅੱਛੇ ਟੀਚਰ ਨੇ ਉਹ।
ਉਹ ਖਾਨ ਸਰ ਕਹਿ ਰਹੇ ਸੀ, ਉਹ ਕਹਿੰਦੇ ਜੇ ਹਿੰਦੁਸਤਾਨ ਦੇ ਵਿੱਚੋਂ ਨਾ ਤੁਸੀਂ ਭੁੱਖਮਰੀ ਮਿਟਾਉਣੀ ਹੈ, ਜੇ ਹਿੰਦੁਸਤਾਨ ਦੇ ਵਿੱਚੋਂ ਤੁਸੀਂ ਭੁੱਖਮਰੀ ਮਿਟਾਉਣੀ ਹੈ, ਉਹ ਕਹਿੰਦਾ ਸਾਰੇ ਧਾਰਮਿਕ ਸਥਾਨ ਸਿੱਖਾਂ ਦੇ ਹਵਾਲੇ ਕਰ ਦਿਓ, ਕੋਈ ਭੁੱਖਾ ਰਹਿਣਾ ਹੀ ਨਹੀਂ। ਹੈ ਤਾਂ ਮੁਸਲਮਾਨ ਹੈ, ਪਰ ਉਹਨੇ ਕਿਹਾ, ਉਹ ਕਹਿੰਦਾ ਕਮਾਲ ਹੋ ਗਈ ਵੀ ਜਦੋਂ ਜਿੱਥੇ ਭੁੱਖਮਰੀ ਪੈਂਦੀ ਹੈ ਲੋਕ ਛੱਡ ਕੇ ਭੱਜਦੇ ਆ, ਸਿੱਖ ਉਧਰ ਨੂੰ ਭੱਜ ਪੈਂਦੇ ਆ। ਔਰ ਸੱਚ ਹੈ ਇਹ। ਹੁਣ ਇਹ ਜਿਹੜੀ ਸਮਰੱਥਾ ਹੈ, ਇਹ ਗੁਣ ਹੈ, ਕਿਤੇ ਪੈਸੇ ਵਾਲਿਆਂ ਕੋਲੇ ਹੁੰਦੇ ਆ? ਨਹੀਂ, ਇੱਦਾਂ ਥੋੜ੍ਹਾ ਹੁੰਦਾ। ਗੁਰਮੁਖੋ, ਵੰਡਣ ਦੇ ਲਈ ਪੈਸੇ ਦੇ ਨਾਲੋਂ ਨੀਤ ਚਾਹੀਦੀ ਹੈ, ਨੀਤ ਚਾਹੀਦੀ ਹੈ। ਜਿਹਦੇ ਅੰਦਰ ਭਾਵਨਾ ਹੈ, ਜਿਹਦੇ ਅੰਦਰ ਦਇਆ ਹੈ। ਹੋ ਸਕਦਾ ਇੱਦਾਂ ਹੋਵੇ 100 ਕਿੱਲੇ ਦਾ ਮਾਲਕ ਹੋਵੇ ਇੱਦਾਂ ਕਿਸੇ ਨੂੰ ਰੁਪਈਆ ਨਾ ਦਿੰਦਾ ਹੋਵੇ, ਹੋ ਸਕਦਾ 5 ਕਿੱਲਿਆਂ ਵਾਲਾ ਲੋਕਾਂ ਦੇ ਇੱਦਾਂ ਢਿੱਡ ਭਰੀ ਜਾਂਦਾ ਹੋਵੇ। ਇਹ ਤਾਂ ਰੱਬ ਦੀ ਕਿਰਪਾ ਹੈ ਨਾ, ਉਹਦੀ ਰਹਿਮਤ ਹੈ ਜਿਹਦੇ ਅੰਦਰ ਤਰਸ ਤੇ ਦਇਆ ਪੈਦਾ ਕਰ ਦਿੱਤੀ ਇੱਦਾਂ। ਤੋ ਸਤਿਗੁਰੂ ਪਾਤਸ਼ਾਹ ਨੇ ਇੱਦਾਂ ਕਿਹਾ। ਜੇ ਇੱਕ ਨਾ ਬਚਨ ਆਉਂਦਾ ਆਸਾ ਕੀ ਵਾਰ ਦੀ ਬਾਣੀ ਅੰਦਰ, ਉਹਦੇ 'ਚ ਵੀ ਅੰਨੇ ਦੀ ਗੱਲ ਕੀਤੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਤੱਗ ਨਾ ਇੰਦਰੀ ਤੱਗ ਨਾ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜੀ। ਤੱਗ ਨਾ ਪੈਰੀ ਤੱਗ ਨਾ ਹੱਥੀਂ, ਤੱਗ ਨਾ ਜਿਹਵਾ ਤੱਗ ਨਾ ਅੱਖੀਂ। ਵੇ ਤੱਗਾ ਆਪੇ ਵੱਤੈ ਵਟ ਧਾਗਾ ਅਵਰਾ ਘੱਤੈ। ਲੈ ਭਾੜ ਕਰੇ ਵਿਆਹ ਕੜਕਾਗਲ ਦੱਸੈ ਰਾਹ। ਸੁਣ ਵੇਖੋ ਲੋਕਾ ਇਹੋ ਵਡਾਣ, ਮਨ ਅੰਧਾ ਨਾਉ ਸੁਜਾਨ। ਥੋੜ੍ਹੇ ਅਰਥ ਸਮਝੋ ਜੀ ਇਹਦੇ। ਕੈਸੇ ਕੈਸੇ ਅੰਨਿਆਂ ਦੀ ਗੱਲ ਪਾਤਸ਼ਾਹ ਨੇ ਬਾਣੀ ਚ ਕੀਤੀ। ਸਤਿਗੁਰੂ ਪਾਤਸ਼ਾਹ ਕਹਿੰਦੇ ਦੇਖੋ ਸਹੀ, ਇੱਕ ਪੰਡਤ ਆਇਆ, ਉਹਨੇ ਬਾਬੇ ਨੂੰ ਕਿਹਾ ਇੱਦਾਂ, ਹੇ ਨਾਨਕ ਇਹ ਜਨੇਊ ਧਾਗਾ ਪਾ ਆਪਣੇ ਗਲ ਵਿੱਚ। ਬਾਬੇ ਨੇ ਕਿਹਾ ਵੀ ਧਾਗਾ ਪਾ ਲਾਂਗਾ, ਪਰ ਇਹ ਦੱਸ ਇਹਦੇ ਨਾਲ ਹੋਵੇਗਾ ਕੀ, ਇਹਦੇ ਨਾਲ ਹੋਵੇਗਾ ਕੀ ਇੱਦਾਂ? ਉਹਨੇ ਕਿਹਾ ਇਹਦੇ ਨਾਲ ਧਰਮੀ ਹੋ ਜਾਈਦਾ। ਬਾਬੇ ਨੇ ਕਿਹਾ ਗਰੰਟੀ ਹੈ? ਇੰਝ ਹੀ ਕਿਹਾ ਨਾ ਪਾਤਸ਼ਾਹ ਕਹਿੰਦੇ ਵੀ ਗਰੰਟੀ ਹੈ ਵੀ ਹੋ ਜਾ, ਇਹ ਧਾਗਾ ਪਾ ਕੇ ਕੋਈ ਧਰਮੀ ਬਣ ਜਾਏਗਾ। ਸਿਰਫ ਇੱਕ ਧਾਗਾ ਕੀ ਬੰਦੇ ਨੂੰ ਧਰਮੀ ਬਣਾ ਸਕਦਾ? ਜਨੇਊ ਸੀ ਉਹਨਾਂ ਦਾ। ਇਹ ਗੁਰਮੁਖੋ ਸਵਾਲ ਨੇ। ਅੱਜ ਅਸੀਂ ਬੱਚੇ ਨੂੰ ਕਹਿੰਦੇ ਹਾਂ ਬੇਟਾ ਅੰਮ੍ਰਿਤ ਛਕ ਲੈ, ਉਹ ਕਹੇਗਾ ਵੀ ਕੇਵਲ ਗਾਤਰਾ ਕਿਰਪਾਨ ਪਾ ਕੇ ਧਰਮੀ ਹੋ ਜਾਈਦਾ? ਅੰਮ੍ਰਿਤ ਧਾਰਨ ਹੋ ਜਾਂਦਾ ਸਰੀਰ ਦੇ ਅੰਦਰ, ਆਤਮਾ ਦੇ ਅੰਦਰ। ਅੰਮ੍ਰਿਤ ਤੇ ਨਾਮ ਹੈ, ਅੰਮ੍ਰਿਤ ਤੇ ਗੁਰੂ ਦਾ ਗਿਆਨ ਹੈ। ਇਹ ਤੇ ਬਾਹਰ ਦੀਆਂ ਨਿਸ਼ਾਨੀਆਂ ਨੇ ਵੀ ਅੰਦਰ ਤੋਂ ਮੈਂ ਕੈਸਾ ਹਾਂ।
ਇਹ ਨੁਕਤਾ ਸਮਝੋ ਬੜੇ ਧਿਆਨ ਨਾਲ। ਇਹ ਬਾਹਰ ਦੀ ਨਿਸ਼ਾਨੀ ਦਿੱਤੀ ਗੁਰੂ ਪਾਤਸ਼ਾਹ ਨੇ, ਇਹ ਅੰਦਰ ਤੋਂ ਕੈਸਾ ਹੈ? ਇਹ ਬਹਾਦਰ ਹੈ ਅੰਦਰ ਤੋਂ, ਇਹਦੇ ਕਿਰਪਾਨ ਪਾਈ ਹੈ, ਇਹ ਬਹਾਦਰ ਹੈ। ਇਹਦੇ ਕਛਹਿਰਾ ਪਾਇਆ, ਇਹ ਗੁੱਡ ਕਰੈਕਟਰ ਵਾਲਾ ਹੈ। ਇਹਦੇ ਕੜਾ ਪਾਇਆ, ਇਹ ਵਹਿਮ ਭਰਮ ਨਹੀਂ ਕਰਦਾ। ਇਹਦੇ ਕੇਸ ਰੱਖੇ ਹੋਏ ਨੇ, ਇਹ ਪਰਮੇਸ਼ਰ ਦੇ ਹੁਕਮ ਨੂੰ ਮੰਨਦਾ ਹੈ। ਇਹਦੇ ਕੰਘਾ ਸਿਰ ਦੇ ਵਿੱਚ ਹੈ, ਇਹ ਸਫਾਈ ਪਸੰਦ ਹੈ। ਇਹ ਅਰਥ ਉਹਦੇ, ਇਹੀ ਅਰਥ ਹੈ। ਇਹ ਗੁਣ ਨੇ, ਇਹ ਗੁਣ ਅੰਦਰ ਨੇ, ਨਿਸ਼ਾਨੀਆਂ ਬਾਹਰ ਨੇ। ਪਾਤਸ਼ਾਹ ਕਹਿੰਦੇ ਵੇ ਤੱਗਾ ਆਪੇ ਵਤੈ, ਆਪ ਬਿਨਾਂ ਤਾਗੇ ਤੋਂ ਹੈ। ਅਰਥ ਕੀ ਬਣਿਆ? ਪੰਡਤ ਨੇ ਕਿਹਾ ਆਹ ਦੇਖ ਮੇਰੇ ਤਾਂ ਇਦਾਂ ਪਾਇਆ, ਮੇਰੇ ਤਾਂ ਰੇਸ਼ਮ ਦਾ ਪਾਇਆ ਹੋਇਆ, ਕਿਉਂਕਿ ਪੰਡਤ ਲੋਕ ਰੇਸ਼ਮ ਦਾ ਧਾਗਾ ਪਾਉਂਦੇ ਸੀ। ਪੰਡਤ ਨੇ ਕਿਹਾ ਨਾਨਕ ਆਹ ਦੇਖ ਰੇਸ਼ਮ ਦਾ ਪਾਇਆ ਹੋਇਆ। ਪਾਤਸ਼ਾਹ ਕਹਿੰਦੇ ਸਰੀਰ ਤੇ ਪਾਈ ਫਿਰਦਾ, ਆਤਮਾ ਤੇਰੀ ਭੁੱਖੀ ਹੈ। ਨਾ ਤੇਰੀਆਂ ਅੱਖਾਂ ਉੱਤੇ ਕੋਈ ਕੰਟਰੋਲ ਹੈ, ਨਾ ਤੇਰੀ ਇੰਦਰੀ ਤੇ ਕੋਈ ਕੰਟਰੋਲ ਹੈ, ਨਾ ਤੇਰੀ ਜੀਭ ਤੇ ਕੋਈ ਕੰਟਰੋਲ, ਝੂਠ ਬੋਲਦੀ ਹੈ, ਨਾ ਤੇਰੀਆਂ ਅੱਖਾਂ ਤੇ ਕੋਈ ਤਾਗਾ ਹੈ, ਸਾਰਾ ਦਿਨ ਮੰਦਾ ਦੇਖਦੀਆਂ ਨੇ। ਕੀ ਕਰਾਂ ਤੇਰੇ ਸਰੀਰ ਦੇ ਤਾਗੇ ਨੂੰ? ਵੇ ਤੱਗਾ ਆਪੇ ਵਤੈ, ਵਟ ਧਾਗਾ ਅਵਰਾ ਘੱਤੈ। ਵੇ ਤੱਗਾ ਆਪ ਬਿਨਾਂ ਤਾਗੇ ਤੋਂ ਹੈ, ਪਰ ਦੁਨੀਆ ਦੇ ਦੂਜੇ ਲੋਕਾਂ ਨੂੰ ਵਟ ਵਟ ਕੇ ਤਾਗੇ ਪਾਈ ਜਾਂਦਾ ਹੈ। ਵੇ ਤੱਗਾ ਆਪੇ ਵਤੈ, ਵਟ ਧਾਗੇ ਅਵਰਾ ਘੱਤੈ, ਲੈ ਭਾੜ ਕਰੇ ਵਿਆਹ। ਦੁਨੀਆ ਨੂੰ ਕਹਿੰਦਾ ਦਾਨ ਦਿਓ, ਇਹਦਾ ਅਰਥ ਇਹ ਬਣੇਗਾ। ਭਾੜਾ ਕੀ ਹੁੰਦਾ? ਮਜ਼ਦੂਰੀ, ਕਿਰਾਇਆ। ਦੂਜਿਆਂ ਨੂੰ ਕਹਿੰਦਾ ਦਾਨ ਕਰਨਾ ਚਾਹੀਦਾ। ਗਰੀਬ ਦਾ ਬੱਚਾ ਧੀ ਲੈ ਕੇ ਵਿਆਹ ਕਰਾਉਣ ਆ ਗਿਆ, ਕਹਿੰਦਾ ਤੇਰੀ ਧੀ ਦੇ ਫੇਰੇ ਫੇਰ ਪੜਾਂਗਾ, ਪਹਿਲਾਂ ਦੱਸ ਪੈਸੇ ਕਿੰਨੇ ਦੇਵੇਂਗਾ? ਉਹ ਕਹਿੰਦਾ ਹੱਦ ਹੋ ਗਈ, ਗਰੀਬ ਦੀ ਧੀ ਦੇ ਵਿਆਹ ਦੇ ਉੱਤੇ ਵੀ ਪੈਸੇ ਮੰਗੀ ਜਾਂਦਾ। ਲੈ ਭਾੜ ਕਰੇ ਵਿਆਹ, ਵਿਆਹ ਕਰਦਾ, ਪੁੰਨ ਦਾ ਕੰਮ ਕਰਦਾ, ਉਹ ਵੀ ਭਾੜਾ ਲੈ ਕੇ ਕਰਦਾ। ਕੜ ਕਾਗਲ ਦੱਸੈ ਰਾਹ, ਕਾਗਲ ਕੀ ਹੁੰਦਾ? ਪੱਤਰੀ। ਤੇ ਕਹਿੰਦੇ ਪੱਤਰੀ ਕੱਢ ਕੇ ਲੋਕਾਂ ਨੂੰ ਸੱਚ ਦਾ ਰਾਹ ਦਿਖਾਉਂਦਾ ਹੈ। ਕੜ ਕਾਗਲ ਦੱਸੈ ਰਾਹ, ਸੁਣ ਵੇਖੋ ਲੋਕਾਂ ਇਹੋ ਵਡਾਣ। ਪਾਤਸ਼ਾਹ ਕਹਿੰਦੇ ਉਹ ਦੁਨੀਆ ਦੇ ਲੋਕੋ ਦੇਖੋ, ਇਹੀ ਤੇ ਅਚਰਜਮਈ ਕੌਤਕ ਹੋ ਰਿਹਾ ਹੈ। ਵਡਾਣ ਅਚਰਜਮਈ ਕੌਤਕ ਹੋ ਰਿਹਾ। ਕੀ ਹੋ ਰਿਹਾ? ਮਨ ਅੰਧਾ, ਮਨ ਦਾ ਅੰਨ੍ਹਾ, ਮੱਤ ਦਾ ਅੰਨ੍ਹਾ, ਇਹ ਆ ਅੰਨੇ ਜਿਹਨੂੰ ਗਰੀਬ ਦੀ ਗਰੀਬੀ ਨਹੀਂ ਦਿਖਦੀ। ਹੁਣ ਹੋਵੇ ਲੱਖ ਰੁਪਈਆ ਤਨਖਾਹ, ਰਿਸ਼ਵਤ ਮੰਗੇ ਰਕਸ਼ੇ ਵਾਲੇ ਕੋਲੋਂ, ਕਹਾਂਗੇ ਨਾ ਵੀ ਇਹ ਮਤ ਅਕਲ ਦਾ ਅੰਨ੍ਹਾ ਹੈ।
ਇੱਦਾਂ ਹੀ ਹੁੰਦਾ। ਲੱਖ ਰੁਪਈਆ ਤਨਖਾਹ ਲੈਣ ਵਾਲਾ 300 ਰੁਪਈਏ ਦੀ ਦਿਹਾੜੀ ਕਰਨ ਵਾਲੇ ਕੋਲ ਰਿਸ਼ਵਤ ਮੰਗਦਾ। ਇਹਦਾ ਅਰਥ ਹੈ ਇਹ ਅਕਲ ਦਾ ਅੰਨ੍ਹਾ ਹੈ, ਇਹਨੂੰ ਸੱਚ ਦਿਖਦਾ ਹੀ ਨਹੀਂ ਪਿਆ। ਇੱਦਾਂ ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਮਨ ਅੰਧਾ ਮਤ ਮਨ ਤੋਂ ਅੰਨ੍ਹਾ ਹੈ, ਨਾਉ ਸੁਜਾਨ ਤੇ ਨਾਮ ਸੁਜਾਨ ਸਿੰਘ ਰੱਖਿਆ ਹੋਇਆ ਹੈ। ਸੁਜਾਖਾਂ ਅਖਵਾ ਰਿਹਾ ਆਪਣੇ ਆਪ ਨੂੰ, ਸਿਆਣਾ ਅਖਵਾ ਰਿਹਾ ਆਪਣੇ ਆਪ ਨੂੰ, ਪਰ ਅਕਲ ਦੇਖੋ ਕਿੱਥੇ ਖੜੀ ਹੈ। ਹਰ ਚੀਜ਼ ਨੂੰ ਪੈਸਿਆਂ ਨਾਲ ਤੋਲਦਾ ਹੈ। ਜੇ ਕਿਸੇ ਦੇ ਘਰੇ ਜਨਮ ਹੋ ਗਿਆ, ਕਹਿੰਦੇ ਸੂਤਕ ਹੋ ਗਿਆ, ਪੈਸੇ ਦਿਓ ਫੇਰ ਆਊਂ। ਜੇ ਕੋਈ ਮਰ ਗਿਆ, ਕਹਿੰਦੇ ਪੈਸੇ ਦਿਓ ਪੱਤ ਕਰਕੇ ਜਾਊਂ। ਵਿਆਹ ਆ ਗਿਆ ਫਿਰ ਪੈਸੇ ਮੰਗ ਲਏ। ਹਰ ਥਾਂ ਉੱਤੇ ਪੈਸਾ ਹੀ ਪੈਸਾ, ਪੈਸਾ ਹੀ ਪੈਸਾ। ਪਾਤਸ਼ਾਹ ਕਹਿੰਦੇ ਇਹ ਮਨ ਦਾ ਅੰਨ੍ਹਾ ਹੈ, ਅਕਲ ਦਾ ਅੰਨ੍ਹਾ ਹੈ, ਜਿਹੜਾ ਹਰ ਚੀਜ਼ ਨੂੰ ਪੈਸਿਆਂ। ਔਰ ਸੱਚ ਹੈ ਗੁਰਮੁਖੋ, ਜੇ ਕੋਈ ਬੰਦਾ ਹਰ ਰਿਸ਼ਤੇ ਨੂੰ ਹੁੰਦਾ ਨਾ, ਧੀ ਪੁੱਤ ਵਿਆਹੁਣੇ ਆ, ਕਹਿੰਦੇ ਜੀ ਪੁੱਤ ਤੁਹਾਡੇ ਘਰੇ ਵਿਆਹਾਂਗੇ, ਦੱਸੋ ਪੈਸੇ ਕਿੰਨੇ ਦਿਓਗੇ? ਫਿਰ ਕਹਿੰਦੇ ਨੂੰਹ ਸੇਵਾ ਨਹੀਂ ਕਰਦੀ। ਵੀ ਜਿਹਦੇ ਪਿਓ ਨੂੰ 50 ਲੱਖ ਦਾ ਕਰਜ਼ਾਈ ਕਰਦਾ, ਤੁਹਾਡੀ ਸੇਵਾ ਕਰੂਗੀ ਬਹੁਤ ਉਹ ਆ ਕੇ। ਇੱਦਾਂ ਹੀ ਹੁੰਦਾ ਨਾ ਵੀ ਜਿਹਦੇ ਪਿਓ ਨੂੰ ਤੁਸੀਂ ਕਰਜ਼ਾਈ 40 ਲੱਖ ਦਾ ਕਰਤਾ, ਉਹ ਤੁਹਾਡੀ ਸੇਵਾ ਕਿੱਥੇ ਕਰਨੀ ਹੈ? ਇੱਦਾਂ ਹੁੰਦਾ। ਹਰ ਚੀਜ਼ ਨੂੰ ਪੈਸਾ ਨਾਲ ਤੋਲਣਾ, ਹਰ ਚੀਜ਼ ਨੂੰ ਮਾਇਆ ਨਾਲ ਤੋਲਣਾ, ਪਾਤਸ਼ਾਹ ਕਹਿੰਦੇ ਅੰਨ੍ਹਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਨਹੀਂ ਭਾਈ, ਆਪਣੇ ਛੱਡ ਗਏ ਆਪਣੇ ਯਤਨ, ਆਪਣੇ ਯਤਨ ਛੱਡ ਦਈਏ। ਪਾਤਸ਼ਾਹ ਕਹਿੰਦੇ ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ। ਹੇ ਕਰਤਾਰ, ਮੈਂ ਤਰਸਯੋਗ ਹੋ ਕੇ, ਮੈਂ ਦੀਨ ਹੋ ਕੇ ਤੇਰੇ ਅੱਗੇ ਬੇਨਤੀ ਕਰਦਾ ਹਾਂ, ਨਾਨਕ ਤੁਮਰੀ ਕਿਰਪਾ ਤਰੈ। ਹੇ ਨਾਨਕ, ਇਹ ਮਨੁੱਖ ਭਵ ਸਾਗਰ ਤੋਂ, ਇਹ ਮਨੁੱਖ ਪਾਪਾਂ ਤੋਂ, ਇਹ ਮਨੁੱਖ ਵਿਕਾਰਾਂ ਤੋਂ, ਇਹ ਮਨੁੱਖ ਮਾਇਆ ਦੇ ਲਾਲਚ ਤੋਂ ਤੇਰੀ ਕਿਰਪਾ ਦੇ ਨਾਲ ਹੀ ਪਾਰ ਹੋ ਸਕਦਾ ਹੈ, ਤੇਰੀ ਕਿਰਪਾ ਦੇ ਨਾਲ ਹੀ ਮੁਕਤ ਹੋ ਸਕਦਾ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।